ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਅੱਜ ਦੀ ਵੱਡੀ ਖਬਰ ਸਰਸਾ ਜ਼ਿਲ੍ਹਾ ਦੇ ਰੋੜੀ ਤੋਂ ਆ ਰਹੀ ਹੈ, ਜਿੱਥੇ ਆਪਣੀ ਭੂਆ ਦੇ ਘਰ ਮਿਲਣ ਆਏ ਇੱਕ ਨੌਜਵਾਨ ਦਾ ਉਸ ਦੀ ਭੂਆ ਦੇ ਮੁੰਡੇ ਨੇ ਕੁੱਟਮਾਰ ਕਰਦੇ ਹੋਏ ਉਸ ਦਾ ਕਤਲ ਕਰ ਦਿੱਤਾ। ਇਸ ਮਾਮਲੇ 'ਚ ਮ੍ਰਿਤਕ ਦੇ ਭੂਆ ਦੇ ਮੁੰਡੇ ਬਿੰਦਰ ਸਿੰਘ ਅਤੇ ਉਸ ਦੀ ਪਤਨੀ ਸਮੇਤ ਅਣਪਛਾਤਿਆਂ ਦੇ ਖਿਲਾਫ ਰੋੜੀ ਥਾਣਾ 'ਚ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਨੂੰ ਦਿੱਤੇ ਬਿਆਨਾਂ 'ਚ ਚੋਟੀਆਂ ਨਿਵਾਸੀ ਜਗਦੀਸ਼ ਸਿੰਘ ਉਰਫ ਜੀਸਾ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਲੱਖਾ ਸਿੰਘ ਰੋੜੀ 'ਚ ਆਪਣੀ ਭੂਆ ਨੂੰ ਮਿਲਣ ਆਇਆ ਸੀ। ਅਕਸਰ ਉਹ ਰੋੜੀ 'ਚ ਆਇਆ ਜਾਇਆ ਕਰਦਾ ਸੀ ਅਤੇ ਉਹ ਕੁਮਾਰਾ ਸੀ, ਪਰ ਉਸ ਦੀ ਭੂਆ ਦੇ ਲੜਕੇ ਬਿੰਦਰ ਸਿੰਘ ਨੂੰ ਲੱਖਾ ਸਿੰਘ ਤੇ ਉਸ ਦੀ ਪਤਨੀ ਦੇ ਨਜਾਇਜ਼ ਸਬੰਧ ਦਾ ਹੋਣ ਦਾ ਸ਼ੱਕ ਸੀ। ਜਗਦੀਸ਼ ਸਿੰਘ ਨੇ ਦੋਸ਼ ਲਾਏ ਹੈ ਕਿ ਬਿੰਦਰ ਸਿੰਘ ਨੂੰ ਉਸ ਦੀ ਪਤਨੀ ਨਾਲ ਨਜਾਇਜ਼ ਸਬੰਧ ਹੋਣ ਦੇ ਸ਼ੱਕ ਕਰਕੇ ਪਹਿਲਾਂ ਹੀ ਉਸ ਨੇ ਕਤਲ ਕਰਨ ਦਾ ਇਰਾਦਾ ਬਣਾਇਆ ਤੇ ਉਸ ਨੂੰ ਸ਼ਰਾਬ ਪਿਆ ਕੇ ਉਸ ਨਾਲ ਕੁੱਟਮਾਰ ਕੀਤੀ। ਮ੍ਰਿਤਕ ਲੱਖਾ ਸਿੰਘ ਦੇ ਭਰਾ ਨੇ ਦੋਸ਼ ਲਾਏ ਹੈ ਕਿ ਪਹਿਲਾਂ ਉਸ ਨੂੰ ਸ਼ਰਾਬ ਪਿਆ ਕੇ ਉਸ ਨਾਲ ਲੜਾਈ ਝਗੜਾ ਕੀਤਾ ਅਤੇ ਉਸ ਨੇ ਆਪਣੀ ਪਤਨੀ ਦੇ ਨਾਲ ਮਿਲ ਕੇ ਬਿੰਦਰ ਸਿੰਘ ਤੇ ਉਸ ਦੀ ਪਤਨੀ ਜਸਪ੍ਰੀਤ ਕੌਰ ਨੇ ਕੁਝ ਹੋਰ ਅਣਪਛਾਤਿਆਂ ਨਾਲ ਰਲ ਕੇ ਉਸ ਨਾਲ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ, ਜਿਸ ਦਾ ਕਰਕੇ ਉਸ ਦੀ ਮੌਤ ਹੋ ਗਈ। ਰੋੜੀ ਪੁਲਿਸ ਨੇ ਜਗਦੀਸ਼ ਸਿੰਘ ਨਿਵਾਸੀ ਚੋਟੀਆਂ ਦੇ ਬਿਆਨਾਂ ਦੇ ਆਧਾਰ ਤੇ ਰੋੜੀ ਨਿਵਾਸੀ ਬਿੰਦਰ ਸਿੰਘ ਅਤੇ ਉਸ ਦੀ ਪਤਨੀ ਜਸਪ੍ਰੀਤ ਕੌਰ ਸਮੇਤ ਕੁਝ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।